ਦਲਜੀਤ ਸਿੰਘ, ਕਿਵੇਂ ਦੇਖਦੇ ਹੋ Punjabi Singer ਦਿਲਜੀਤ ਦੋਸਾਂਝ ਨੂੰ ਐਫ ਡਬਲਯੂ I C ਵੱਲੋਂ ਕਈ ਪਾਬੰਦੀਆਂ ਲਾਉਣ ਦੀ ਗੱਲਬਾਤ ਕੀਤੀ ਗਈ ਹੈ? ਦਲਜੀਤ ਸਿੰਘ ਨੂੰ ਦੋਸਾਂਝ ਨੂੰ ਗੱਦਾਰ ਅਤੇ ਇਸ ਦੇ ਨਾਲ ਹੀ ਉਸ ਦਾ ਬਾਈਕਾਟ ਕਰਨ ਦੀਆਂ ਗੱਲਾਂ ਉੱਠ ਰਹੀਆਂ ਨੇ। ਇੱਥੇ ਤੱਕ ਵੀ ਹੁਣ ਅਫਵਾਹਾਂ ਆ ਚੁੱਕੀਆਂ ਨੇ ਕਿ ਜੋ ਉਹਨਾਂ ਦੀ ਸ਼ੂਟਿੰਗ ਹੋ ਰਹੀ ਸੀਗੀ ਸੰਨੀ ਦਿਓਲ ਦੀ ਫਿਲਮ ਗਦਰ ਦੇ ਵਿੱਚ, ਉਸ ਦੇ ਵਿੱਚੋਂ ਵੀ ਬਾਹਰ ਕੀਤਾ ਜਾਵੇ ਅਤੇ Bollywood ਦੇ ਵਿੱਚੋਂ ਵੀ ਉਸ ਦਾ ਬਾਈਕਾਟ ਕੀਤਾ ਜਾਵੇ। ਕਿਵੇਂ ਦੇਖਦੇ ਹੋ ਸਾਰੀ ਘਟਨਾ ਨੂੰ, ਜਿਸ ਤਰੀਕੇ ਦਾ ਵਿਰੋਧ ਹੁਣ ਦਿਲਜੀਤ ਦੋਸਾਂਝ ਦਾ ਹੋ ਰਿਹਾ ਹੈ? ਇੱਥੇ ਤੱਕ ਕਿ ਜੋ ਪੰਜਾਬੀ ਸਿੰਗਰ ਨੇ, ਜੋ Bollywood 'ਚ ਕੰਮ ਕਰਦੇ ਨੇ, ਉਹ ਵੀ ਹੁਣ ਦਲਜੀਤ ਨੂੰ ਸਲਾਹਾਂ ਦੇ ਰਹੇ ਨੇ ਅਤੇ ਉਸ ਦੇ ਖਿਲਾਫ ਬਿਆਨਬਾਜ਼ੀ ਕਰਦੇ ਪਏ ਨੇ ਜੀ।
ਦੇਖੋ, ਬੜੀ ਸਿੰਪਲ ਜਿਹੀ ਗੱਲ ਸੀ ਇਹ। ਇਹ ਸਾਰੇ ਜਿਹੜੇ ਕਲਾਕਾਰ ਨੇ ਨਾ, ਭਾਵੇਂ ਉਹ Bollywood ਦੇ ਨੇ, ਭਾਵੇਂ ਪੰਜਾਬ ਦੇ ਕਲਾਕਾਰ ਹੈ, ਇਹਨਾਂ ਸਾਰਿਆਂ ਨੂੰ ਪਤਾ ਹੈ ਤੇ ਸਾਰੇ ਇਹ ਗੱਲ ਸਮਝਦੇ ਨੇ ਕਿ ਇਹ ਜਿਹੜੀ ਫਿਲਮ ਹੈਗੀ ਹੈ, ਇਹ ਭਾਰਤ ਪਾਕਿਸਤਾਨ ਜੰਗ ਤੋਂ ਪਹਿਲਾਂ ਸ਼ੂਟ ਹੋਈ ਹੋਈ ਹੈ ਤੇ ਇਹ ਕੋਈ ਬਾਅਦ ਵਿੱਚ ਸ਼ੂਟ ਨਹੀਂ ਹੋਈ। ਬਾਅਦ ਵਿੱਚ ਜਿੰਨੇ ਵੀ ਪਾਕਿਸਤਾਨੀ ਕਲਾਕਾਰਾਂ ਦੇ ਨਾਲ ਕੰਮ ਕਰਨਾ ਸੀ ਭਾਰਤੀਆਂ ਨੇ ਜਾਂ ਪੰਜਾਬੀਆਂ ਨੇ, ਉਹ ਸਾਰੇ ਰੱਦ ਕਰ ਦਿੱਤੇ ਗਏ ਆ। ਜਿੰਨੇ ਕੰਟਰੈਕਟ ਸੀਗੇ ਉਹ ਸਾਰੇ ਰੱਦ ਹੋ ਗਏ ਆ। ਮਤਲਬ ਬਾਅਦ ਵਿੱਚ ਕਿਸੇ ਨੇ ਵੀ ਕੰਮ ਨਹੀਂ ਕੀਤਾ। ਇਹ ਬੜੀ ਸਿੰਪਲ ਜਿਹੀ ਗੱਲ ਹੈਗੀ ਆ ਕਿ ਉਹ ਪਹਿਲਾਂ ਆਈ ਹੋਈ ਫਿਲਮ ਹੈਗੀ ਆ, ਡਾਇਰੈਕਟਰਸ ਨੇ ਫਿਲਮ ਬਣਾਈ ਆ, ਪ੍ਰੋਡਿਊਸਰ ਨੇ ਪੈਸਾ ਲਾਇਆ, ਦਿਲਜੀਤ ਦੋਸਾਂਝ ਨੇ ਉਹਦੇ ਵਿੱਚ ਐਕਟ ਕੀਤਾ। ਸੋ ਹੁਣ ਗੱਦਾਰ ਕੱਲਾ ਦਿਲਜੀਤ ਦੋਸਾਂਝ ਬਣ ਗਿਆ। ਸੋ ਇਹਦੇ ਵਿੱਚ ਸਿੱਧੀ ਜਿਹੀ ਗੱਲ ਹੈਗੀ ਆ, ਮੈਂ ਤੁਹਾਨੂੰ ਦੱਸਣੀ ਚਾਹੁੰਦਾ ਕਿ ਇੱਕ ਜੈਲਸੀ ਹੁੰਦੀ ਹੈ, ਇੱਕ ਜਿਹੜਾ ਜੈਲਸੀ ਵਾਲਾ ਫੈਕਟ ਹੈ ਨਾ, ਉਹ ਇਹਦੇ ਵਿੱਚ ਹੈ ਕਿ ਜਿਹੜੇ ਲੈਵਲ ਅਚੀਵ ਕਰ ਗਿਆ ਦਿਲਜੀਤ ਦੋਸਾਂਝ ਹੁਣ ਤੱਕ, ਉਹ ਕੋਈ ਭਾਰਤ ਦਾ ਕਲਾਕਾਰ ਨਹੀਂ ਕਰ ਸਕਿਆ, ਕੋਈ ਵੀ ਭਾਰਤੀ ਕਲਾਕਾਰ ਨਹੀਂ ਕਰ ਸਕਿਆ। ਪੰਜਾਬ ਦੀ ਤਾਂ ਆਪਾਂ ਗੱਲ ਸਾਈਡ ਤੇ ਛੱਡ ਦਈਏ, ਪੰਜਾਬ ਦੇ ਆ ਕਲਾਕਾਰ ਨੇ ਨਾ ਗੁਰੂ ਰੰਧਾਵਾ ਜਾਂ ਬੀ ਪ੍ਰਾਕ ਜਾਂ ਹੋਰ ਜਿਹੜੇ ਹੈਗੇ ਆ, ਇਹ ਵੀ ਟਿੱਪਣੀਆਂ ਕਰ ਰਹੇ ਨੇ। ਸੋ ਦਿਲਜੀਤ ਦੋਸਾਂਝ ਜਿਹੜੇ ਲੈਵਲ ਅਚੀਵ ਕਰ ਗਿਆ, ਉਹਦੇ ਤੋਂ ਇਹ ਜੈਲਸੀ ਜਿਹੜੀ ਹੈਗੀ ਹੈ, ਜੈਲਸੀ ਵਾਲਾ ਫੈਕਟਰ ਸਾਹਮਣੇ ਆਇਆ ਵੀ ਆਪਾਂ ਅੱਜ ਸਾਨੂੰ ਮੌਕਾ ਮਿਲਿਆ ਤੇ ਅੱਜ ਅਸੀਂ ਇਹਦੇ ਉੱਤੇ ਟਿੱਪਣੀ ਕਰ ਦਈਏ, ਅਦਰਵਾਈਜ਼ ਹੋਰ ਕੋਈ ਵੀ ਰੀਜ਼ਨ ਨਹੀਂ ਹੈਗਾ। ਹੁਣ ਗੱਦਾਰ ਕਿਵੇਂ ਹੋ ਗਿਆ? ਪਹਿਲਾਂ ਤਾਂ ਤੁਸੀਂ ਸਾਰੇ ਹਾਨੀਆ ਅਮੀਰ ਜਿਹੜੀ ਜਿਹੜੀ ਲੜਕੀ ਹੈਗੀ ਆ ਪਾਕਿਸਤਾਨ ਦੀ, ਬੜੀ ਖੂਬਸੂਰਤ ਐਕਟਰੈਸ ਹੈ, ਉਹਨੂੰ ਸਾਰੇ ਫੋਲੋ ਕਰਦੇ ਰਹੇ ਨੇ ਭਾਰਤੀ। ਉਹਨੇ ਆਪ ਇਹ ਇੱਕ ਵਾਰ ਟਵੀਟ ਕਰਕੇ ਇੱਕ ਵਾਰੀ ਇਹ ਗੱਲ ਕਹੀ ਸੀ ਕਿ ਮੈਨੂੰ ਪਾਕਿਸਤਾਨੀਆਂ ਨਾਲੋਂ ਜ਼ਿਆਦਾ ਭਾਰਤੀ ਫੋਲੋ ਕਰਦੇ ਨੇ। ਸੋ ਉਹ ਸਾਰੇ ਭਾਰਤੀ ਜਿਹੜੇ ਅੱਜ ਉਹ ਰਾਸ਼ਟਰਵਾਦੀ ਬਣ ਗਏ ਤੇ ਦਲਜੀਤ ਇਕੱਲਾ ਗੱਦਾਰ ਹੋ ਗਿਆ। ਸੋ ਤੁਹਾਡੇ ਫੋਲੋ ਕਰਨ ਕਰਕੇ ਹੀ ਦਿਲਜੀਤ ਦੋਸਾਂਝ ਟੀਮ ਨੇ ਇਹ ਗੱਲ ਕਹੀ ਹੋਣੀ ਹੈ ਕਿ ਹਾਨੀਆ ਅਮੀਰ ਜਿਹੜੀ ਹੈ ਉਹਦਾ ਭਾਰਤ ਦੇ ਵਿੱਚ ਕਰੇਜ਼ ਬਹੁਤ ਹੈ, ਇਸ ਕਰਕੇ ਇਹਨੂੰ ਲਿਆਂਦਾ ਜਾਵੇ ਤਾਂ ਕਿ ਸਾਡੀ ਫਿਲਮ ਨੂੰ ਇੱਕ ਹੋਰ ਹਾਈਪ ਮਿਲੂਗੀ। ਉਹਨਾਂ ਨੇ ਤਾਂ ਤੁਹਾਡੇ ਕਰਕੇ ਲਈ ਹੋਣੀ ਹੈ ਤੇ ਤੁਸੀਂ ਅੱਜ ਪੈਰ ਪਿੱਛੇ ਖਿੱਚ ਲਏ ਕਿ ਲਓ ਜੀ ਪਾਕਿਸਤਾਨੀ ਐਕਟਰੈਸ ਹੈ। ਤੇ ਗੱਲ ਤਾਂ ਤੁਸੀਂ ਇਸ ਤਰ੍ਹਾਂ ਕਰ ਰਹੇ ਹੋ ਕਿ ਜਿਵੇਂ ਭਾਰਤ ਨੇ, ਭਾਰਤੀ ਸਿਨੇਮਾ ਨੇ ਕਦੀ ਪਾਕਿਸਤਾਨ ਨਾਲ ਕੰਮ ਕੀਤਾ ਹੀ ਨਾ ਹੋਵੇ। ਸੋ ਤੁਹਾਡੀਆਂ ਤੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਵੀ ਇਕੱਠਿਆਂ ਦੀਆਂ ਫਿਲਮਾਂ ਬਣਦੀਆਂ ਰਹੀਆਂ ਤੇ ਉੱਨੀ ਸੌ ਸੰਤਾਲੀ ਤੋਂ ਬਾਅਦ ਜਿੰਨੇ ਐਕਟਰ, ਕਲਾਕਾਰ, ਗਾਇਕ, ਖਾਸ ਤੌਰ ਦੇ ਉੱਤੇ ਨੁਸਰਤ ਫਤਿਹ ਅਲੀ ਖਾਨ ਇੱਕ ਵੱਡਾ ਨਾਮ ਹੈਗਾ, ਉਹ ਭਾਰਤੀਆਂ ਭਾਰਤੀ ਫਿਲਮਾਂ Bollywood ਵਾਸਤੇ ਉਹਨਾਂ ਨੇ ਬਹੁਤ ਗਾਣੇ ਗਾਏ ਨੇ ਉੱਨੀ ਸੌ ਨੜਿਨਵੇਂ ਤੱਕ, ਛਿਆਨਵੇਂ ਤੱਕ, ਜਦੋਂ ਤੱਕ ਉਹਨਾਂ ਦੀ ਮੌਤ ਨਹੀਂ ਹੋ ਜਾਂਦੀ। ਸੋ ਅੱਜ ਵੀ ਇਕੱਲੇ ਇਕੱਲੇ ਘਰ ਦੇ ਵਿੱਚ ਮੈਨੂੰ ਲੱਗਦਾ ਵੀ ਨੁਸਰਤ ਫਤਿਹ ਅਲੀ ਖਾਨ ਸਾਹਿਬ ਦੀਆਂ ਕੈਸਟਾਂ ਪਈਆਂ ਹੋਣਗੀਆਂ, ਸੀਡੀਆਂ ਪਈਆਂ ਹੋਣਗੀਆਂ ਤੇ ਗਾਣੇ ਜਿਹੜੇ ਨੇ ਰੇਡੀਓ ਉੱਤੇ ਜਾਂ ਹੋਰ ਸਾਧਨਾਂ ਰਾਹੀਂ ਭਾਰਤ ਦੇ ਵਿੱਚ ਚੱਲਦੇ ਹੋਣਗੇ। ਇਸੇ ਤਰੀਕੇ ਭਾਰਤੀ ਕਲਾਕਾਰ ਜਿਹੜੇ ਨੇ ਉਹਨਾਂ ਦੇ ਪਾਕਿਸਤਾਨ ਦੇ ਵਿੱਚ ਚੱਲਦੇ ਆ।
ਸੋ ਅੱਜ ਕਲਾਕਾਰਾਂ ਦੇ ਉੱਤੇ ਬਾਉਂਡਰੀਜ਼ ਬਣਾ ਕੇ ਤੇ ਉਹਨਾਂ ਨੂੰ ਗੱਦਾਰ ਕਹਿ ਦੇਣਾ, ਤੇ ਜਿਹੜੇ ਤੁਹਾਡੇ ਮਿਨਿਸਟਰ ਲੈਵਲ ਦੇ ਲੋਕ ਜਿਹੜੇ ਆਉਂਦੇ ਜਾਂਦੇ ਨੇ, ਜਿਨ੍ਹਾਂ ਦੇ ਕਾਰੋਬਾਰ ਸਾਂਝੇ ਆ, ਸੋ ਉਹਨਾਂ ਦੇ ਬਾਰੇ ਤੁਸੀਂ ਕਦੇ ਵੀ ਗੱਲ ਨਹੀਂ ਕਰਦੇ। ਹੁਣ ਆਪਾਂ ਰਿਹਾਨਾ ਦੀ ਗੱਲ ਕਰਦੇ ਹੁੰਨੇ ਆ ਕਿ ਰਿਹਾਨਾ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਟਵੀਟ ਕੀਤਾ ਸੀ ਇੱਕ ਵਾਰ, ਜਦੋਂ ਵੱਡਾ ਆਪਣੇ ਜਿਹੜਾ ਮੋਰਚਾ ਚੱਲ ਰਿਹਾ ਸੀ। ਸੋ ਉਸ ਤੋਂ ਬਾਅਦ ਹੁਣ ਗੱਦਾਰ ਹੋ ਗਈ ਸੀ ਰਿਹਾਨਾ, ਰਾਸ਼ਟਰਵਾਦੀਆਂ ਵਾਸਤੇ ਉਹ ਗੱਦਾਰ ਸੀ ਕਿ ਰਿਹਾਨਾ ਗੱਦਾਰ ਹੈ, ਖਾਲਿਸਤਾਨੀ ਹੋ ਗਈ ਹੈ, ਇਸ ਤਰ੍ਹਾਂ ਹੋ ਗਿਆ, ਬਹੁਤ ਕੁਝ ਰਿਹਾਨਾ ਨੂੰ ਉਹਨਾਂ ਨੇ ਟੈਗ ਕਰ ਕਰਕੇ ਲਿਖਿਆ। ਪਰ ਉਸ ਤੋਂ ਬਾਅਦ ਸਭ ਤੋਂ ਵੱਡੇ ਰਾਸ਼ਟਰਵਾਦੀ ਅੰਬਾਨੀ ਨੇ ਆਪਣੇ ਮੁੰਡੇ ਦੇ ਵਿਆਹ ਦੇ ਵਿੱਚ ਉਹ ਰਿਹਾਨਾ ਨੂੰ ਸੱਦ ਲਿਆ, ਤੇ ਉਹੀ ਦਿਲਜੀਤ ਦੋਸਾਂਝ ਹੈ ਜਿਹੜਾ ਕਰੋੜ ਰੁਪਈਆ ਕਿਸਾਨੀ ਮੋਰਚੇ ਦੇ ਵਿੱਚ ਦੇ ਕੇ ਆਇਆ, ਤੇ ਉਹਨੂੰ ਵੀ ਉੱਥੇ ਸੱਦ ਲਿਆ, ਉਹਨੂੰ ਵੀ ਪੂਰਾ ਮਾਣ ਸਤਿਕਾਰ ਤੇ ਬਣਦਾ ਪੈਸਾ ਵੀ ਦਿੱਤਾ ਗਿਆ ਤੇ ਉਹਨਾਂ ਕੋਲ ਗਵਾਇਆ ਗਿਆ। ਉਦੋਂ ਉਹ ਸਾਰੇ ਰਾਸ਼ਟਰਵਾਦੀ ਬਣ ਗਏ, ਮਤਲਬ ਕਿ ਭਾਰਤ ਦੇ ਚਹੇਤੇ ਬਣ ਗਏ। ਨਰਿੰਦਰ ਮੋਦੀ ਨੂੰ ਮਿਲਦੇ ਨੇ ਆਪਣਾ ਆਪ। ਵੈਸੇ ਮੈਂ ਇੱਕ ਗੱਲ ਇਹ ਵੀ ਕਹਿ ਦਿੰਦਾ ਕਿ ਦਿਲਜੀਤ ਦੋਸਾਂਝ ਨੇ ਹੁਣ ਤੱਕ ਬਹੁਤ ਕੋਸ਼ਿਸ਼ ਕੀਤੀ ਹੈ ਕਿ ਉਹ ਆਪਣੇ ਆਪ ਨੂੰ ਰਾਸ਼ਟਰਵਾਦੀ ਸਾਬਤ ਕਰ ਲੈਣ। ਉਹਨਾਂ ਦੀਆਂ ਗੱਲਾਂ ਤੋਂ ਝਲਕਦਾ ਰਿਹਾ ਹੈ, ਉਹਨਾਂ ਦਾ ਤਿਰੰਗਾ ਲੈ ਕੇ ਲਾਈਵ ਸਟੇਜ ਸ਼ੋਅ ਦੇ ਉੱਤੇ ਜਾਣਾ, ਹਾਲਾਂਕਿ ਉਹ ਅਮਰੀਕਨ ਸਿਟੀਜ਼ਨ ਨੇ, ਪਰ ਫਿਰ ਵੀ ਉਹ ਤਿਰੰਗਾ ਲੈ ਕੇ ਜਾਂਦੇ ਨੇ ਸਟੇਜ ਸ਼ੋਜ਼ ਦੇ ਉੱਪਰ, ਤਿਰੰਗਾ 'ਚ ਲਹਿਰਾਉਂਦੇ ਨੇ। ਫਿਰ ਉਹ ਜਦੋਂ ਭਾਰਤ ਦੇ ਵਿੱਚ ਸ਼ੋਅ ਕਰਦੇ ਆ ਤੇ ਵੱਖ-ਵੱਖ ਸੰਸਕ੍ਰਿਤੀਆਂ ਦੇ ਵਿੱਚ ਜਾਂਦੇ ਨੇ, ਵੱਖ-ਵੱਖ ਸਟੇਟਾਂ ਦੇ ਵਿੱਚ ਜਾਂਦੇ ਆ, ਉਹਨਾਂ ਦਾ ਕਲਚਰ ਦੇਖਦੇ ਨੇ, ਖਾਂਦੇ ਪੀਂਦੇ ਨੇ। ਫਿਰ ਉਹ ਨਰਿੰਦਰ ਮੋਦੀ ਹੋਰਾਂ ਨੂੰ ਮਿਲਦੇ ਨੇ। ਉਹ ਇਹ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਰਹੇ ਕਿ ਮੈਂ ਬਹੁਤ ਸਕਾ ਤੁਹਾਡਾ, ਮੈਂ ਬਹੁਤ ਭਾਰਤ ਨੂੰ ਵੀ ਪਸੰਦ ਕਰਦਾ। ਇਹ ਗੱਲ ਉਹਨਾਂ ਨੇ ਕਹੀ ਹੈ, ਮਤਲਬ ਚਲੋ ਕਰਨਾ ਵੀ ਚਾਹੀਦਾ, ਇਹ ਇਹ ਗੱਲ ਨਹੀਂ ਹੈ। ਪਰ ਅੱਜ ਜਿਹੜਾ ਟੈਗ ਮਿੰਟਾਂ ਦੇ ਵਿੱਚ ਲਾ ਦਿੱਤਾ ਗਿਆ ਉਹਨਾਂ ਦੇ ਉੱਤੇ ਕਿ ਉਹ ਗੱਦਾਰ ਹੈ ਜੀ, ਸੋ ਇਹ ਗੱਦਾਰ ਹੋ ਗਏ। ਤੇ ਉਸ ਤੋਂ ਬਾਅਦ ਫਿਰ ਜਿਹੜੇ ਪੰਜਾਬ ਦੇ ਕਲਾਕਾਰ ਸਿੱਧੂ ਮੂਸੇਵਾਲਾ, ਉਹਨੇ ਤਾਂ ਕੋਈ ਵੀ ਪਾਕਿਸਤਾਨੀ ਕਲਾਕਾਰ ਦੇ ਨਾਲ ਕੰਮ ਨਹੀਂ ਸੀ ਕੀਤਾ, ਪਰ ਜਿਉਂਦੇ ਜੀ ਉਹਨੂੰ ਵੀ ਗੱਦਾਰ ਕਿਹਾ ਜਾਂਦਾ ਰਿਹਾ। ਜੇ ਏਪੀ ਢਿੱਲੋਂ ਦੀ ਗੱਲ ਕਰੀਏ, ਉਹਨੇ ਇੱਕ ਇੱਕ ਦਿਨ ਕੀ ਕੀਤਾ ਕਿ ਇੱਕ ਆਪਣੀ ਤਸਵੀਰ ਪਾ ਦਿੱਤੀ ਸੋਸ਼ਲ ਮੀਡੀਆ ਦੇ ਉੱਤੇ, ਉਹਦੇ ਬੂਟਾਂ ਦੇ ਵਿੱਚ ਕੁਝ ਰੰਗ ਝਲਕ ਰਹੇ ਸੀ ਤੇ ਉਹ ਉਹਦੇ ਉੱਤੇ ਟੈਗ ਕੀ ਲਾਇਆ ਗਿਆ, ਲਓ ਜੀ ਇਹਨੇ ਤਾਂ ਤਿਰੰਗੇ ਦੇ ਰੰਗ ਦੇ ਬੂਟ ਪਾਏ ਆ ਤੇ ਇਹ ਵੀ ਖਾਲਿਸਤਾਨੀ ਹੈ। ਸ਼ੁਭ ਲਿਖਦਾ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਫੜਨ ਵਾਸਤੇ ਪੂਰੇ ਪੰਜਾਬ 'ਚ ਬਲੈਕ ਆਊਟ ਕੀਤਾ ਹੋਇਆ ਸੀ, ਤਾਂ ਸ਼ੁਭ ਲਿਖਦਾ ਪ੍ਰੇ ਫॉर ਪੰਜਾਬ, ਇੱਕ ਸਟੋਰੀ ਪਾ ਦਿੰਦਾ ਇੰਸਟਾ ਦੇ ਉੱਤੇ। ਸੋ ਉਹਨੂੰ ਵੀ ਗੱਦਾਰ ਦਾ ਟੈਗ ਦੇ ਦਿੱਤਾ ਗਿਆ। ਉਹਦੇ ਸ਼ੋਅ ਹੋਣੇ ਸੀ ਬੰਬੇ ਵਾਲੀ ਸਾਈਡ, ਦੂਜੀਆਂ ਸਟੇਟਾਂ 'ਚ, ਉਹ ਕੈਂਸਲ ਕਰਵਾ ਦਿੱਤੇ ਗਏ। ਸੋ ਮਤਲਬ ਇਹ ਅੱਜ ਦੀ ਗੱਲ ਨਹੀਂ ਹੈ। ਪੰਜਾਬ ਦੇ ਜਿਹੜੇ ਕਲਾਕਾਰ ਨੇ ਨਾ, ਮੈਂ ਇਹ ਵੀ ਤੁਹਾਨੂੰ ਇੱਕ ਗੱਲ ਸੱਚਾਈ ਦੱਸਣੀ ਚਾਹੁੰਦਾ ਕਿ ਪੰਜਾਬ ਦੇ ਜਿਹੜੇ ਕਲਾਕਾਰ ਨੇ ਨਾ, ਉਹ ਇਹਨਾਂ ਦੀ ਈਨ ਮੰਨ ਕੇ ਹੀ ਚੱਲਦੇ ਨੇ। ਜੇ ਉਹ ਈਨ ਨਾ ਨਾ ਮੰਨ ਕੇ ਚੱਲਣ ਤਾਂ ਉਹ ਚੱਲਣ ਹੀ ਨਾ। ਮੇਰੇ ਕਹਿਣ ਦਾ ਮਤਲਬ ਸਮਝ ਗਏ ਨਾ? ਵੱਡੀਆਂ ਕੰਪਨੀਆਂ ਉਹਨਾਂ ਨੂੰ ਸਾਈਨ ਕਰਨ ਤੇ ਨਾ ਉਹਨਾਂ ਨੂੰ ਕੰਮ ਮਿਲੇ, ਨਾ ਉਹਨਾਂ ਨੂੰ ਪ੍ਰਮੋਸ਼ਨ ਮਿਲੇ। ਸੋ ਉਹ ਈਨ ਮੰਨ ਕੇ ਹੀ ਚੱਲਦੇ ਨੇ। ਜਿਵੇਂ ਹੁਣ ਗੁਰੂ ਰੰਧਾਵਾ ਦੀ ਗੱਲ ਕਰ ਲਓ ਤੁਸੀਂ, ਗੁਰੂ ਰੰਧਾਵਾ ਜਿਹੜਾ ਜਿਹੜਾ ਸਿੰਗਰ ਲਾਹੌਰ ਦੇ ਉੱਤੇ ਗਾਣਾ ਗਾ ਕੇ ਹਿੱਟ ਹੋਇਆ ਹੋਵੇ ਦੁਨੀਆ ਦੇ ਵਿੱਚ, ਉਹਦਾ ਇੱਕ ਗਾਣਾ ਆਇਆ ਸੀ ਨਾ ਲੱਗਦੀ ਲਾਹੌਰ ਦੀ ਆ, ਸੋ ਉਹ ਗਾਣਾ ਗਾ ਕੇ ਉਹ ਹਿੱਟ ਹੋਇਆ ਤੇ ਅੱਜ ਦਿਲਜੀਤ ਦੋਸਾਂਝ ਨੂੰ ਸਲਾਹ ਦੇ ਰਿਹਾ ਕਿ ਤੂੰ ਜਿਸ ਦੇਸ਼ ਦਾ ਖਾਈਏ ਉਹਦਾ ਬੁਰਾ ਨਹੀਂ ਮੰਗੀਦਾ। ਸੋ ਕਿਹਨੇ ਮੰਗਿਆ ਬੁਰਾ? ਦਿਲਜੀਤ ਦੋਸਾਂਝ ਤਾਂ ਹਮੇਸ਼ਾ ਕਹਿੰਦਾ ਹੈ ਕਿ ਮੈਂ ਭਾਰਤ ਦੇ ਵਿੱਚ ਰਹਿਣ ਵਾਲਾ, ਪੰਜਾਬ ਦਾ ਮੈਂ ਪੁੱਤ ਹਾਂ। ਸੋ ਪੰਜਾਬ ਦੀ ਤਾਂ ਉਹ ਆਪਣੀ ਧਰਤੀ ਦੀ ਹਮੇਸ਼ਾ ਗੱਲ ਕਰਦਾ, ਫਿਰ ਉਹ ਬੁਰਾ ਕਦੋਂ ਮੰਗ ਰਿਹਾ ਮੰਨ ਰਿਹਾ? ਸੋ ਗੁਰੂ ਰੰਧਾਵਾ ਜਾਂ ਬੀ ਪ੍ਰਾਕ ਬੜਾ ਕਿੱਲ ਕਿੱਲ ਕੇ ਗਾ ਕੇ ਇਹਨਾਂ ਨੇ ਜ਼ੋਰ ਲਾ ਲਿਆ ਵੀ ਅਸੀਂ ਉਹ ਲੈਵਲ ਅਚੀਵ ਕਰ ਲਈਏ, ਪਰ ਉਹ ਹੋਇਆ ਨਹੀਂ। ਅੱਜ ਇਹਦੇ ਵਿਰੋਧ ਦੇ ਵਿੱਚ ਆ ਗਏ ਆ। ਸੋ ਅਸੀਂ ਬਾਰ-ਬਾਰ ਇੱਕ ਕਲਾਕਾਰ ਦਾ ਜ਼ਿਕਰ ਕਰਦੇ ਹੁੰਨੇ ਆ ਜਿਹਨੂੰ ਕਿਸੇ ਵੇਲੇ ਇਹ ਵੀ ਕਿਹਾ ਜਾਂਦਾ ਰਿਹਾ ਵੀ ਲਓ ਜੀ ਇਹ ਤਾਂ ਦੂਜੀਆਂ ਸਟੇਟਾਂ ਦੇ ਹੱਕ 'ਚ ਭੁਗਤਦਾ, ਪੰਜਾਬ ਦੇ ਉਲਟ ਭੁਗਤਦਾ, ਜਸਬੀਰ ਜੱਸੀ। ਸੋ ਉਹਨਾਂ ਨੇ ਦਲਜੀਤ ਦੇ ਹੱਕ ਦੇ ਵਿੱਚ ਜਿਹੜੀ ਹੈ ਇੱਕ ਵੀਡੀਓ ਪਾਈ। ਸੋ ਮੈਨੂੰ ਲੱਗਦਾ ਵੀ ਇਕਲੌਤਾ ਸਿੰਗਰ ਹੀ ਹੋਣਾ ਜਿਹਨੇ ਦਲਜੀਤ ਦੇ ਹੱਕ ਦੇ ਵਿੱਚ ਵੀਡੀਓ ਪਾਈ ਆ। ਉਹ ਕਹਿੰਦਾ ਕਿ ਭਾਈ ਕਿੱਦਾਂ ਕਲਾਕਾਰ ਜਿਹੜਾ ਸਾਡਾ ਗੱਦਾਰ ਹੋ ਗਿਆ, ਤੁਹਾਡੇ ਤਾਂ ਫਿਲਮਾਂ ਦੇ ਵਿੱਚ ਅੱਜ ਵੀ ਕਹਿੰਦਾ ਬਹੁਤ ਸਾਰੇ ਗੀਤ ਜਿਹੜੇ ਪਾਕਿਸਤਾਨੀਆਂ ਦੇ ਗਾਏ ਹੋਏ ਆ। ਮਤਲਬ ਹੁਣ ਤੱਕ ਵੱਡੀਆਂ ਫਿਲਮਾਂ ਜਿਹੜੀਆਂ ਆਈਆਂ ਨੇ, ਜਿਹੜੀਆਂ ਸੁਪਰ ਡੁਪਰ ਹਿੱਟ ਗਈਆਂ ਭਾਰਤੀ ਸਿਨੇਮੇ ਦੀਆਂ, ਉਹਦੇ ਵਿੱਚ ਪਾਕਿਸਤਾਨੀ ਕਲਾਕਾਰਾਂ ਨੇ ਗੀਤ ਗਾਏ ਹੋਏ ਨੇ। ਮੈਂ ਨੁਸਰਤ ਫਤਿਹ ਅਲੀ ਖਾਨ ਦਾ ਨਾਮ ਲਿਆ, ਅੱਜ ਦੀਆਂ ਫਿਲਮਾਂ 'ਚ ਰਾਹਤ ਫਤਿਹ ਅਲੀ ਖਾਨ ਗਾ ਰਿਹਾ, ਅਦਨਾਨ ਸਾਮੀ ਉਹ ਉਹ ਗਾ ਰਹੇ ਨੇ। ਸੋ ਮਤਲਬ ਜਾਂ ਤੇ ਉਹ ਸਾਰਾ ਡਾਟਾ ਰਿਮੂਵ ਕਰ ਦਿਓ, ਆਪਣੀਆਂ ਫਿਲਮਾਂ ਡਿਲੀਟ ਕਰ ਦਿਓ, ਜਿਹੜੇ ਜਿਹੜੇ ਵੀ ਤੁਹਾਡੇ ਪਲੇਟਫਾਰਮ ਦੇ ਉੱਤੇ ਹੈਗੀਆਂ ਨੇ, O T T ਤੇ ਹੈਗੀਆਂ, ਉਹ ਸਾਰਾ ਕੁਝ ਡਿਲੀਟ ਡਿਲੀਟ ਕਰਕੇ ਫਿਰ ਤੁਸੀਂ ਦਿਲਜੀਤ ਦੋਸਾਂਝ ਨੂੰ ਕਹਿ ਸਕਦੇ ਹੋ ਇੱਕ ਬਾਉਂਡਰੀ ਜੇ ਬਣਾਉਣੀ ਹੈ। ਤੇ ਮਤਲਬ ਇੱਕ ਸਾਂਝ ਬਣੀ ਸੀ, ਬੜੀ ਚੰਗੀ ਭਲੀ ਸੀ, ਬੜੇ ਆਪਾਂ ਵੀ ਖੁਸ਼ ਸੀਗੇ ਕਿ ਪਾਕਿਸਤਾਨੀ ਕਲਾਕਾਰ ਇੱਧਰ ਆ ਰਹੇ ਨੇ, ਇਹ ਉੱਧਰ ਜਾ ਰਹੇ ਨੇ, ਸੋ ਸਿਨੇਮਾ ਵੱਡਾ ਹੋ ਰਿਹਾ, ਪੰਜਾਬੀ ਸਿਨੇਮਾ ਵੱਡਾ ਹੋ ਰਿਹਾ। ਪਰ ਆ ਚਾਰ ਦਿਨ ਦੀ ਲੱਗੀ ਜੰਗ ਨੇ ਉਹ ਸਾਰਾ ਕੁਝ ਤਹਿਸ ਨਹਿਸ ਕਰਕੇ ਰੱਖ ਦਿੱਤਾ। ਇਹਦੇ ਵਿੱਚ ਕਲਾਕਾਰਾਂ ਦਾ ਵੀ ਕਸੂਰ ਕਿ ਜਦੋਂ ਤੁਸੀਂ ਬਿਆਨ ਦੇਣ ਲੱਗ ਪੈਂਦੇ ਹੋ, ਕਲਾਕਾਰਾਂ ਨੂੰ ਕਲਾ ਤੱਕ ਸੀਮਿਤ ਰਹਿਣਾ ਚਾਹੀਦਾ। ਆਪਣੇ ਦੇਸ਼ ਵਾਸਤੇ ਤੁਸੀਂ ਜ਼ਰੂਰ ਸੁੱਖ ਸਾਂਦ ਮੰਗ ਸਕਦੇ ਹੋ, ਪਰ ਜਦੋਂ ਤੁਹਾਨੂੰ ਪਤਾ ਵੀ ਤੁਸੀਂ ਇੱਧਰ ਕੰਮ ਕਰ ਰਹੇ ਹੋ, ਉੱਧਰ ਕੰਮ ਕਰ ਰਹੇ ਹੋ, ਫਿਰ ਤੁਹਾਨੂੰ ਬਿਆਨ ਵੀ ਜਿਹੜੇ ਹੈਗੇ ਉਹ ਬਹੁਤ ਬਹੁਤ ਹਿਸਾਬ ਨਾਲ ਦੇਣੇ ਪੈਂਦੇ ਚਾਹੀਦੇ ਆ। ਇੱਧਰੋਂ ਹੁਣ ਸਾਡੇ ਪੰਜਾਬ ਵਾਲੇ ਜਿਹੜੇ ਕਲਾਕਾਰ ਸੀ, ਇਹਨਾਂ ਨੇ ਇਫਤਿਖਾਰ ਠਾਕੁਰ ਹੋਰਾਂ ਦੇ ਉਸ ਬਿਆਨ ਦੇ ਉੱਤੇ ਬਹੁਤ ਇਹਨਾਂ ਨੂੰ ਵੀ ਆ ਗਿਆ, ਇਹਨਾਂ ਨੂੰ ਵੀ ਮੌਕਾ ਮਿਲ ਗਿਆ ਕਿ ਲਓ ਜੀ ਹੁਣ ਆਪਾਂ ਵੀ ਕੱਢ ਦਈਏ ਭੜਾਸ। ਕਿਉਂ? ਉਹਦਾ ਕਾਰਨ ਵੀ ਸੀ ਕਿ ਪੰਜਾਬੀ ਫਿਲਮਾਂ 'ਚ ਪਾਕਿਸਤਾਨੀ ਕਲਾਕਾਰਾਂ ਦੀ, ਕਮੇਡੀਅਨਾਂ ਦੀ ਆਮਦ ਆਮਦ ਜਿਹੜੀ ਵਧੀ ਹੈ ਤੇ ਇੱਧਰ ਵਾਲਿਆਂ ਦੀ ਘਟ ਗਈ। ਸੋ ਇੱਧਰ ਵਾਲੇ ਕਮੇਡੀਅਨ ਜਿਹੜੇ ਸੀਗੇ ਉਹ ਵੀ ਦੁਆਲੇ ਹੋ ਗਏ ਕਿ ਇਹ ਨਹੀਂ ਕਰਨਾ ਚਾਹੀਦਾ, ਅਸੀਂ ਅੱਜ ਤੋਂ ਬਾਅਦ ਫਿਲਮਾਂ ਨਹੀਂ ਬਣਾਵਾਂਗੇ, ਐ ਨਹੀਂ ਕਰਾਂਗੇ, ਉਹ ਨਹੀਂ ਕਰਾਂਗੇ। ਸੋ ਹੁਣ ਤੁਸੀਂ ਇਹ ਦੇਖੋ, ਪੰਜਾਬੀ ਸਿਨੇਮੇ ਦੇ ਵਿੱਚ ਘੱਟੋ ਘੱਟ ਦਸ ਫਿਲਮਾਂ ਨੇ ਇਹੋ ਜਿਹੀਆਂ ਜਿਹੜੀਆਂ ਰਿਲੀਜ਼ ਹੋਣ ਤੇ ਪਈਆਂ ਨੇ, ਜਿਹਦੇ ਵਿੱਚ ਪਾਕਿਸਤਾਨੀ ਕਲਾਕਾਰਾਂ ਵੱਲੋਂ ਕੰਮ ਕੀਤਾ ਗਿਆ। ਮਤਲਬ ਆਪਾਂ ਜੇ ਘੱਟੋ ਘੱਟ ਵੀ ਲਾਈਏ ਤੇ ਸੱਠ ਸੱਤਰ ਕਰੋੜ ਜਾਂ ਫਿਰ ਇਹ ਕਹਿ ਦਈਏ ਵੀ ਇੱਕ ਸੌ ਕਰੋੜ ਦਾ ਜਿਹੜਾ ਹੈਗਾ ਕੰਮ ਕੀਤਾ ਪਿਆ ਲੋਕਾਂ ਦਾ, ਜਿਹੜੇ ਪੰਜਾਬੀਆਂ ਦੇ ਪੈਸੇ ਲੱਗੇ ਹੋਏ ਨੇ। ਸੋ ਉਹ ਸਾਰਾ ਫਿਰ ਤਹਿਸ ਨਹਿਸ ਹੋ ਜਾਏਗਾ ਜੇ ਇਹ ਫਿਲਮਾਂ ਰਿਲੀਜ਼ ਨਹੀਂ ਹੋਣਗੀਆਂ। ਸੋ ਇੱਕ ਪਾਕਿਸਤਾਨੀ ਆਰਟਿਸਟ ਕਰਕੇ ਤੁਸੀਂ ਕਹੋ ਕਿ ਉਹ ਫਿਲਮ ਨਹੀਂ ਲੱਗਣ ਦੇਣੀ, ਗੱਦਾਰ ਦਾ ਟੈਗ ਦੇ ਦਿਓ, ਫਿਰ ਤਾਂ ਤੁਹਾਡੇ ਵਾਸਤੇ ਬਹੁਤ ਛੋਟੀ ਜਿਹੀ ਗੱਲ ਹੈ। ਕੋਈ ਵੀ ਤੁਸੀਂ ਇੱਕ ਵੀ ਗੱਲ ਕਹਿ ਦਿਓ ਤਾਂ ਤੁਹਾਡੇ ਗੱਦਾਰੀ ਦਾ ਜਿਹੜਾ ਟੈਗ ਹੈਗਾ ਉਹ ਵੱਟ ਤੇ ਪਿਆ। ਵੈਸੇ ਇਕੱਲਾ ਦਿਲਜੀਤ ਦੋਸਾਂਝ ਨਹੀਂ ਹੈ, ਆਪਾਂ ਤਾਂ ਇਹ ਕਹਿੰਦੇ ਹਾਂ ਵੀ ਸਾਰੇ ਪੰਜਾਬ ਨੂੰ ਹੀ ਜਿਹੜਾ ਜਦੋਂ ਮੌਕਾ ਹੁੰਦਾ ਤੇ ਉਹਨੂੰ ਗੱਦਾਰ ਕਹਿ ਦਿੱਤਾ ਜਾਂਦਾ, ਭਾਵੇਂ ਮੋਰਚਾ ਲਾ ਲਓ, ਭਾਵੇਂ ਆਪਣੇ ਹੱਕਾਂ ਦੀ ਗੱਲ ਕਰ ਲਓ, ਭਾਵੇਂ ਉੱਨੀ ਸੌ ਚੁਰਾਸੀ ਦੀ ਗੱਲ ਕਰ ਲਓ, ਨਵੰਬਰ ਚੁਰਾਸੀ ਦੀ ਗੱਲ ਕਰ ਲਓ। ਸੋ ਮਿੰਟ ਦੇ ਵਿੱਚ ਹੀ ਬੇਗਾਨਾਪਨ ਜਿਹੜਾ ਹੈਗਾ ਉਹ ਪੰਜਾਬ ਨੂੰ ਦਿਖਾਇਆ ਜਾਂਦਾ ਰਿਹਾ, ਇਹਦੇ ਵਿੱਚ ਕੋਈ ਵੀ ਦੋ ਰਾਏ ਨਹੀਂ। ਤੇ ਰਾਸ਼ਟਰਵਾਦੀ ਬਣ ਕੇ ਚੱਲਣ ਵਾਲੇ ਜਿਹੜੇ ਕਲਾਕਾਰ ਨੇ ਉਹ ਲੰਬੇ ਸਮੇਂ ਤੱਕ ਚੱਲਦੇ ਰਹਿੰਦੇ ਆ। ਅਕਸ਼ੇ ਕੁਮਾਰ ਵਰਗੇ ਜਿਹੜੇ ਨਰਿੰਦਰ ਮੋਦੀ ਦੀ ਇੰਟਰਵਿਊ ਲੈਂਦੇ ਤੇ ਉਹਨੂੰ ਪੁੱਛਦੇ ਵੀ ਆਮ ਕੈਸੇ ਖਾਤੇ ਹੈ ਆਪ, ਸੋ ਉਹ ਉਹੋ ਜਿਹੇ ਕਲਾਕਾਰ ਚੱਲਦੇ ਰਹਿੰਦੇ ਨੇ। ਧਰਮਿੰਦਰ ਜਿਹਨੂੰ ਕਿਹਾ ਜਾਂਦਾ ਪੰਜਾਬ ਦਾ ਪੁੱਤ, ਤੇ ਉਹ ਭੁਗਤਦਾ ਸਟੇਟ ਦੇ ਹੱਕ ਦੇ ਵਿੱਚ ਹੈ, ਸੈਂਟਰ ਦੇ ਹੱਕ ਦੇ ਵਿੱਚ ਹੈ, ਜਦੋਂ ਉਹ ਕੇਪੀਐਸ ਗਿੱਲ ਨੂੰ ਸੁਪਰ ਕੌਪ ਦਾ ਖਿਤਾਬ ਦਿੰਦਾ ਤੇ ਜੀ ਕਹਿੰਦਾ ਕਿ ਪੰਜਾਬ 'ਚ ਬੜਾ ਮਾੜਾ ਹੋਇਆ। ਸਨੀ ਦਿਓਲ ਵਰਗੇ ਚੱਲਦੇ ਨੇ ਕਿਉਂਕਿ ਉਹ ਦੀਪ ਸਿੱਧੂ ਨੂੰ ਕਹਿ ਦਿੰਦੇ ਆ ਕਿ ਇਹ ਗੱਦਾਰ ਹੈ, ਸਾਡਾ ਕੋਈ ਲੈਣ ਦੇਣ ਨਹੀਂ। ਸੋ ਇਹੋ ਜਿਹੇ ਬਣ ਕੇ ਜਿਹੜਾ ਚੱਲਣਾ, ਇਹ ਸਟੇਟ ਦੇ ਥੱਲੇ ਲੰਮੇ ਪੈ ਕੇ ਚੱਲਣ ਵਾਲੇ ਲੋਕ ਜਿਹੜੇ ਉਹ ਲਗਾਤਾਰ ਚੱਲਦੇ ਰਹਿੰਦੇ ਆ। ਜਿਹੜਾ ਆਪਣੇ ਬੇਸ ਤੇ ਚੱਲਦਾ, ਜਿਹੜਾ ਸਿਰ ਚੁੱਕ ਕੇ ਚੱਲਣ ਦੀ ਕੋਸ਼ਿਸ਼ ਕਰਦਾ, ਜਿਹੜਾ ਪੱਗ ਪ੍ਰਮੋਟ ਕਰਦਾ, ਸੋ ਉਹ ਫਿਰ ਨਿਸ਼ਾਨੇ ਦੇ ਉੱਤੇ ਆ ਜਾਂਦਾ। ਤੇ ਦਲਜੀਤ ਦੀ ਪੱਗ ਹੀ ਜਿਹੜੀ ਹੈਗੀ ਆ ਉਹ ਚੁੱਭ ਰਹੀ ਹੈ। ਮੈਟ ਗਾਲਾ ਦੇ ਵਿੱਚ ਜਿਹੜਾ ਉਹਨੇ ਵੇਸ਼ਭੂਸ਼ਾ ਬਣਾ ਕੇ ਗਿਆ, ਇੱਕ ਸਿੱਖ ਮਹਾਰਾਜੇ ਦੀ ਗੁਰਮੁਖੀ ਦੇ ਅੱਖਰ ਉਲੀਕੇ ਹੋਏ ਸੀਗੇ ਪਿੱਠ ਦੇ ਉੱਤੇ, ਸੋ ਉਹੀ ਚੁੱਭ ਗਏ ਇਹਨਾਂ ਨੂੰ, ਉਹੀ ਚੁੱਭ ਗਏ ਆ। ਉਸ ਦਿਨ ਤੋਂ ਲੈ ਕੇ ਮੌਕਾ ਲੱਭਿਆ ਜਾ ਰਿਹਾ ਕਿ ਹੁਣ ਭਾਈ ਗੱਦਾਰ ਦਾ ਟੈਗ ਕਿੱਦਣ ਦਈਏ, ਤੇ ਅੱਜ ਉਹ ਮੌਕਾ ਆ ਗਿਆ।
ਜੀ ਤੁਹਾਡਾ ਧੰਨਵਾਦ ਕਰਦੇ ਹਾਂ ਸਾਨੂੰ ਜੁੜਨ ਦੇ ਲਈ, ਸਾਡੇ ਦਰਸ਼ਕਾਂ ਦੇ ਅੱਗੇ ਆਪਣੇ ਵਿਚਾਰ ਰੱਖਣ ਲਈ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਹਾਡੇ ਸਾਰੇ ਦਰਸ਼ਕਾਂ ਦਾ ਸਭ ਦਾ ਦਿਲੋਂ ਧੰਨਵਾਦ ਜੀ।